ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਕਣਕ ਬੀਜ ਕੇ ਨਾਲ ਦੀ ਨਾਲ ਹੀ ਸਪਰੇਅ ਕਰ ਦੇਣੀ ਚਾਹੀਦੀ ਹੈ 24 ਘੰਟੇ ਜਾਂ ਫਿਰ 48 ਘੰਟੇ ਦੇ ਅੰਦਰ ਅੰਦਰ। ਉਹੀ ਹੁਣ ਤੁਹਾਨੂੰ ਸਪਰੇਅ ਦੱਸਦੇ ਆ ਕਿਹੜੀ ਕਰੀਦੀ ਆ, ਕਿਉਂ ਕਰੀਦੀ ਆ, ਕੀ ਇਹਦਾ ਫਾਇਦਾ ਏ। ਮਿਲਦੇ ਆ ਬਾਬਾ ਜੀ ਨੂੰ। ਬਾਬਾ ਜੀ, ਕਿਹੜੀ ਸਪਰੇਅ ਆ ਇਹ?
ਇਹ ਵਕੀਰਾ ਸਪਰੇਅ ਜਿਹੜੀ ਆਪਾਂ ਕਰਾਈ ਕਰਕੇ ਉਸ ਵੇਲੇ ਕਰ ਦੇਣੀ ਹੈ।
ਹਾਂ, ਕੇਰ ਕੇ ਤੇ ਉਸੇ ਵੇਲੇ ਸਪਰੇਅ ਕਰ ਦੇਣੀ। ਇਹ ਕਿੰਨੇ ਕੁ ਦੀ ਪੈ ਜਾਂਦੀ ਆ, ਕਿੱਲੇ ਨੂੰ ਕਿੰਨੀ ਕਰਨੀ ਆ, ਸਾਰੀ ਜਾਣਕਾਰੀ ਦਿਓ ਇਹਦੀ ਇੱਕ ਵਾਰੀ।
ਇਹ 60 ਗ੍ਰਾਮ ਹੁੰਦੀ ਆ। ਇਹ ਵੱਡੀ ਪੈਕਿੰਗ ਹੈ ਨਾ, ਵੱਡੀ ਪੈਕਿੰਗ ਸਸਤੀ ਪੈਂਦੀ, ਇਹ 5 ਕਿੱਲਿਆਂ ਦੀ ਆ।
ਅੱਛਾ, ਇਹ ਵੱਡੀ ਪੈਕਿੰਗ ਆ।
ਹਾਂ, ਇਹ 300।
ਹਾਂ, ਵਿਖਾਇਓ ਪੈਕਟ ਮਾੜਾ ਜਿਹਾ ਇਹਨੂੰ ਕਰਕੇ। ਠੀਕ ਹੈ।
ਵੱਡੀ ਪੈਕਿੰਗ ਪੈਂਦੀ ਸਸਤੀ ਨਾ ਥੋੜ੍ਹੀ।
ਅੱਛਾ,
ਇਹ 5 ਕਿੱਲਿਆਂ ਦੀ ਆ।
ਠੀਕ ਹੈ। ਤੇ ਕਿੱਲੇ ਦੀ ਕਿੰਨੇ ਕੁ ਕਰ ਦੇਣੀ ਚਾਹੀਦੀ ਹੈ?
ਇਹ 60 ਗ੍ਰਾਮ ਹੋਣੀ ਹੈ ਕਿੱਲੇ ਦੀ ਹੋਣੀ।
60 ਗ੍ਰਾਮ ਕਿੱਲੇ ਦੀ।
ਹਾਂ,
ਠੀਕ ਹੈ। ਤੇ ਆਹ ਨਾਲ ਸ਼ੀਸ਼ੀ ਦੇ ਵਿੱਚ ਕੀ ਹੈ?
ਇਹ ਪੈਂਡੀ ਆ।
ਅੱਛਾ, ਪੈਂਡੀ ਜੈਟ।
ਲੀਟਰ ਲੀਟਰ ਇਹ ਕੀਤੀ ਆ।
ਅੱਛਾ, ਇਹਨਾਂ ਦੋਵਾਂ ਨੂੰ ਮਿਲਾ ਕੇ ਤੇ ਫਿਰ ਕਰਨੀ ਹੈ ਜੀ।
ਆਹ
ਜਿਵੇਂ ਕਿ ਵੇਖ ਸਕਦੇ ਹੋ, ਦੋਵੇਂ ਬਾਲਟੀ 'ਚ ਰਲਾ ਕੇ ਪਾਣੀ ਪਾ ਕੇ, ਪੀਲੇ ਰੰਗ ਦੀ ਜੇ।
1 ਲੀਟਰ ਇਹ ਪੈਂਡੀ ਪਾਈ ਤੇ 60 ਗ੍ਰਾਮ ਇਹ।
ਅੱਛਾ, 1 ਲੀਟਰ ਪੈਂਡੀ ਹੈ ਤੇ 60 ਗ੍ਰਾਮ ਨਾਲ ਉਹ। ਤੇ ਇਹਦਾ ਮੈਨੂੰ ਦੱਸਿਓ ਹੁਣ ਕੀ ਇਹਦਾ ਫਾਇਦਾ ਹੈ ਪੂਰਾ।
ਇਹਦਾ ਇਹ ਫਾਇਦਾ ਵਾ ਵੀ ਜਿੱਦਾਂ ਹੁਣ ਆਪਾਂ ਬੀਜ ਦਿੱਤੀ ਆ ਤੇ ਜੇ ਨਦੀਨ ਉਗੂ ਪਿਆ ਕੀਤਿਆਂ ਤੇ ਜਦੋਂ ਪਹਿਲਾ ਪਾਣੀ ਲਾਉਣਾ ਉਹਨੇ ਤਾਂ ਵੀ ਸੜ ਜਾਣਾ, ਮਰ ਜਾਣਾ।
ਹਾਂਜੀ ਹਾਂਜੀ। ਅੱਛਾ।
ਮੁੜ ਕੇ ਚਿੰਤਾ ਕੋਈ ਨਹੀਂ, ਕੋਈ ਜਿੱਦਾਂ ਯੂਰੀਆ ਪਾਉਣਾ ਝੱਕਦਾ ਜਦੋਂ ਨਦੀਨ ਉਗਦਾ ਫਿਰ ਆਖੇ ਤਾਂ ਸਪਰੇਅ ਕਰ ਲਈਏ ਤੇ ਫਿਰ ਯੂਰੀਆ ਪਾਉਣੇ ਆ। ਤੇ ਕਈ ਵਾਰ ਯੂਰੀਆ ਪਾ ਕੇ ਭਰ ਦਈਦੀ, ਯਾਰ ਯੂਰੀਆ ਪਾ ਦਿਓ ਕੋਈ ਨਹੀਂ ਕਣਕ ਤੁਰੀ ਰਹੋ, ਤੇ ਫਿਰ ਨਦੀਨ ਹੋ ਜਾਂਦਾ ਵੱਡਾ।
ਹਾਂਜੀ ਹਾਂਜੀ। ਅੱਛਾ
ਤੇ ਨਦੀਨ ਨਹੀਂ ਮਰਦਾ ਸਪਰੇਅ ਕੀਤਿਆਂ ਕਿਸੇ ਦਵਾਈ ਨਾਲ ਮੁੜ ਕੇ ਛੇਤੀ।
ਅੱਛਾ, ਹੁਣ ਇਹਦੇ ਨਾਲ ਇਹ ਸਪਰੇਅ ਕਰ ਦਿੱਤੀ ਆ ਤੇ ਫਿਰ ਪਹਿਲਾ ਪਾਣੀ ਲਾਉਣ ਤੋਂ ਬਾਅਦ ਯੂਰੀਆ ਪਾਉਣੀ ਆ, ਪਹਿਲਾਂ ਕੋਈ ਨਹੀਂ ਪਾਉਣੀ?
ਹਾਂਜੀ, ਆਪਾਂ ਪਹਿਲਾਂ ਜਦੋਂ ਪਾਉਣੀ ਪਾ ਦਿਓ ਤੇ ਲੋੜ ਹੀ ਨਹੀਂ ਵੈਸੇ ਪਹਿਲਾਂ ਪਾਉਣ ਦੀ, ਪਾਣੀ ਦੇ ਕੇ ਤੇ ਮੁੜ ਕੇ ਯੂਰੀਆ ਪਾ ਦਿਓ। ਬਾਕੀ ਜਿਹੜਾ ਇਹ ਨਦੀਨ ਵਾਸਤੇ ਇਹ ਵੀ ਕੰਟਰੋਲ ਕਰ ਜਾਂਦੀ ਹੈ, ਜੇ ਉੱਗਾ ਵੀ ਆ ਤੇ ਉਹਨੇ ਸੜ ਜਾਣਾ।
ਹਾਂਜੀ। ਅੱਛਾ, ਨਦੀਨ ਨੇ ਸੜ ਜਾਣਾ।
ਆਹੋ, ਹਾਂ,
ਮਤਲਬ ਸਮਝ ਲਈਏ ਕਿ ਜ਼ਿਆਦੀਆਂ ਜਾਣਕਾਰੀਆਂ ਜਾਂ ਇੱਧਰ ਉੱਧਰ ਪੁੱਛਣ ਨਾਲੋਂ ਚੁੱਪ ਕਰਕੇ ਇੱਕ ਵਾਰੀ ਜਦੋਂ ਕੇਰਤੀ ਤੇ ਸਪਰੇਅ ਕਰ ਦੋ ਤੇ ਫਿਰ ਬੇਫਿਕਰ ਹੋ ਜਾਓ।
ਹਾਂਜੀ, ਬਸ ਬਸ ਬੇਫਿਕਰ ਹੋ ਜਾਓ, ਕੋਈ ਲੋੜ ਨਹੀਂ ਮੁੜ ਕੇ ਨਦੀਨ ਦੀ ਨਹੀਂ ਚਿੰਤਾ ਕੋਈ ਵੀ ਨਦੀਨ ਮਾਰਨਾ ਨਹੀਂ ਜਾਂ ਕਿੱਦਾਂ ਆ। ਹੈਂ, ਇਹ ਆ ਵੀ ਤੇ ਇੱਕ ਖਾਦ ਜਿਹੜੀ ਆ ਉਹ ਟਾਈਮ ਨਾਲ ਪੈ ਜਾਂਦੀ ਹੈ, ਖਾਦ ਦਾ ਡਰ ਨਹੀਂ ਵੀ ਨਦੀਨ ਲੱਗੂਗੀ।
ਹਾਂਜੀ ਹਾਂਜੀ ਹਾਂਜੀ।
ਤੇ ਕਈ ਵਾਰ ਨਾ ਅੱਗੇ ਕਰਦੇ ਨੇ ਤੇ ਨਦੀਨ ਕਈ ਦਵਾਈਆਂ ਵਰਤੀਆਂ, ਕਈਆਂ ਨੇ ਨਹੀਂ ਅਸਰ ਕਰਨਾ, ਫਿਰ ਆਖਣਾ ਯਾਰ ਹੋਰ ਲਾਈਏ, ਫਿਰ ਤੇਜ਼ ਪਾਉਣੀ, ਫਿਰ ਉਹਦੇ ਨਾਲ ਕਣਕ ਵੀ ਰੁਕ ਜਾਂਦੀ ਹੈ।
ਹਾਂ, ਉਹੀ ਬਿਮਾਰੀ ਪੈਦਾ ਹੋਣ ਤੋਂ ਪਹਿਲਾਂ ਹੀ ਜੇ ਇਲਾਜ ਕਰ ਲਈਏ, ਬਾਅਦ ਦੇ ਵਿੱਚ ਖਰਚੇ ਬਚਦੇ ਆ।
ਹਾਂ ਹਾਂ ਹਾਂ, ਤੇ ਉਹ ਗੜੀ ਹੈ ਨਾ, ਉਹ ਦੂਜੀ ਦਵਾਈ ਪੈਂਦੀ ਸਸਤੀ, ਮੁੜ ਕੇ ਉਹ ਵੱਧ ਜਾਂਦੀ ਆ।
ਅੱਛਾ।
ਉਹ ਵੀ ਜਿਹੜੀ ਚੰਗੀ ਦਵਾਈ 700-800 ਤੋਂ ਘੱਟ ਉਹ ਵੀ ਨਹੀਂ ਆਉਂਦੀ।
ਹਾਂ, ਇਹ ਕਿੱਲੇ ਦਾ ਕਿੰਨਾ ਕੁ ਖਰਚਾ ਆ ਜਾਂਦਾ ਜੇ?
ਇਹ ਮਤਲਬ ਵੀ 1150 ਖਰਚਾ ਦੋਵਾਂ ਦਾ।
ਅੱਛਾ, ਦੋਵਾਂ ਦਾ। ਤੇ ਨਾਲ ਸਪਰੇਅ ਕਰਾਈ ਪਾ ਕੇ।
ਮਤਲਬ ਸਪਰੇਅ ਕਰਾਈ ਮਤਲਬ ਲਾ ਲਓ ਵੀ।
ਸਮਝ ਲਓ ਕਿ ਕੁੱਲ ਮਿਲਾ ਕੇ 1500 ਤੱਕ ਕਿੱਲਾ ਖਰਚਾ ਜਾਣਾ ਹੈ।
ਨਹੀਂ, ਇਹ ਮਤਲਬ ਵੀ 30 ਰੁਪਈਏ ਆਪਾਂ ਪੰਪ ਦੇ ਦਿੰਦੇ ਉਹਨਾਂ ਨੂੰ।
ਅੱਛਾ, ਬਸ।
ਆਹ ਤੇ 6 ਪੰਪ ਲਵਾਉਣ ਡੇ ਆ, 150 ਲੀਟਰ ਪਾਣੀ ਲਵਾਉਣ ਡੇ ਆ, ਤੇ 180 200 ਲਾ ਲਓ ਤੁਸੀਂ, ਇਹ ਪੈ ਗਿਆ
ਅੱਛਾ। ਅੱਛਾ। ਹਾਂ, ਤੇ 12-1300 ਹੀ।
13 1350 ਦੇ ਵਿੱਚ।
ਹਾਂ, ਉਹੀ ਵੀ 15 ਤੋਂ ਥੱਲੇ ਥੱਲੇ ਹੀ ਰਹਿਣਾ ਹੈ।
ਹਾਂ, ਆਹੋ।
ਪਰ ਇਹ ਆ ਵੀ ਇਲਾਜ ਪੱਕਾ ਹੋ ਜਾਣਾ ਹੈ, ਫਿਰ ਨਾ ਕਿਸੇ ਬਿਮਾਰੀ ਦਾ ਡਰ, ਨਾ ਕੋਈ ਹੋਰ, ਨਾ ਫਿਰ ਵੀ ਇੱਕ ਹਿਸਾਬ ਦੀ ਜਿਹੜਾ ਵਿਚਾਰਾ ਸੀਮਤ ਜ਼ਮੀਨ ਵਾਲਾ ਹੁੰਦਾ, ਉਹ ਜੱਟ ਬਿਮਾਰੀ ਵੇਖ ਕੇ ਬਾਅਦ 'ਚ ਉਹਦੀ ਆਪਣੀ ਰੋਟੀ ਪਾਣੀ ਛੁੱਟੀ ਹੁੰਦੀ ਆ।
ਹੂੰ ਹੂੰ ਹੂੰ। ਆਹੋ, ਗੱਲ ਪਤਾ ਕੀ ਗੱਲ ਇਹ ਵੀ ਜੇ ਨਦੀਨ ਹੋ ਗਿਆ, ਨਦੀਨ ਦੀ ਬੜੀ ਪ੍ਰੋਬਲਮ ਆ, ਇਹ ਮੁੜ ਕੇ ਕਿਹੜੀ ਮਾੜੀ ਮੋਟੀ ਦਵਾਈ ਨਾਲ ਮਰਦਾ ਨਹੀਂ ਆ।
ਹਾਂਜੀ।
ਤੇ ਸਪਰੇਅ ਤੇ ਉਹਦੇ ਤੇ ਵੀ ਆਪਾਂ ਨੂੰ ਕਰਾਉਣੀ ਪੈਣੀ ਜਾਂ ਕਰਨੀ ਪੈਣੀ ਆ, ਖਰਚਾ ਤੇ ਉਹਦੇ ਤੇ ਕਰਵਾਈ ਤੇ ਉਹਦੇ ਤੇ ਵੀ ਲੱਗਣੀ ਆ, ਕਿਉਂਕਿ ਸਪਰੇਅ ਕੀਤਿਆਂ ਤੋਂ ਬਗੈਰ ਤੇ ਉਹਨੇ ਸੜਨਾ ਨਹੀਂ, ਉੱਦਾਂ ਹੋਰ ਕਾਹੇ ਨਾਲ ਪੈਣੀ ਨਹੀਂ ਹੈ।
ਬਿਲਕੁਲ। ਹਾਂਜੀ ਹਾਂਜੀ। ਹਾਂਜੀ।
ਹਾਂ, ਤੇ ਇਹਦੇ 'ਚ ਇਹ ਹੈ ਵੀ ਜਿਹੜਾ ਆਪਾਂ ਹੁਣ ਆ ਪਹਿਲਾਂ ਕਰ ਦੇਣਾ, ਇਹਦਾ ਰਿਜ਼ਲਟ ਚੰਗਾ।
ਹਾਂਜੀ, ਇਹਦਾ ਰਿਜ਼ਲਟ ਚੰਗਾ।
ਹਾਂ
ਠੀਕ ਹੈ ਜੀ।
ਹਾਂ, ਦਵਾਈ ਇਹ ਜਦੋਂ ਨਿਕਲੀ ਨਾ, ਉਦੋਂ ਦੀ ਚਿੰਤਾ ਕੋਈ ਨਹੀਂ ਆ ਰਹਿ ਗਈ ਵੀ ਨਦੀਨ ਦੀ ਹੈ।
ਹੂੰ।
ਬਾਕੀ ਇੱਕ ਗੱਲ ਹੋਰ ਹੈ ਇਹਦੀ
ਹਾਂਜੀ।
ਵੀ ਇਹ ਪਰਾਲੀ, ਜਿਹਦੇ ਪਰਾਲੀ ਜਾਂਦੀ ਉਹਦੇ 'ਚ ਮੁੜ ਕੇ ਅਸਰ ਨਹੀਂ ਕਰਦੀ।
ਅੱਛਾ, ਜੇ ਪੈਲੀ 'ਚ ਜ਼ਿਆਦਾ ਪਰਾਲੀ ਆ, ਉਹ ਆਖਣ ਵੀ ਅਸੀਂ ਕਰ ਦਈਏ, ਉੱਥੇ ਅਸਰ ਨਹੀਂ ਹੈ।
ਹਾਂ, ਪਰਾਲੀ ਆ, ਹਾਂ, ਕਿਉਂਕਿ ਦਵਾਈ ਪਰਾਲੀ ਦੇ ਉੱਤੇ ਦੀ ਮਿੱਟੀ 'ਚ ਨਹੀਂ ਨਾ ਰਲਦੀ।
ਅੱਛਾ ਅੱਛਾ, ਉਹਦਾ ਕਾਰਨ ਇਹ ਆ।
ਹਾਂ ਹਾਂ, ਉਹਦਾ ਕਾਰਨ ਇਹ ਉਹਦੇ 'ਚ ਫਰਕ ਪੈਂਦਾ ਵਾ।
ਠੀਕ ਹੈ। ਤੇ ਫਿਰ ਉਹ ਕੀ ਕਰਨ ਵਿਚਾਰੇ, ਜਿਵੇਂ ਹੁਣ ਤੇ ਇੱਕ ਹਿਸਾਬ ਦੀ ਸਰਕਾਰ ਨਹੀਂ ਸਾੜਨ ਦੇਣ ਦੀ ਪਰਾਲੀ, ਤੇ ਉਹਨਾਂ ਨੂੰ ਵਿੱਚੇ ਵਾਹੁਣੀ ਪੈਂਦੀ ਆ ਕਈਆਂ ਦੀ ਮਸਾ।
ਨਹੀਂ ਤੇ ਆਹ ਉਹ ਵਾਹੁਣੀ ਨਹੀਂ ਪੈਂਦੀ ਹੁਣ। ਆਹ ਜਿਹੜੀ ਤੂੰ ਆ ਵੇਖ ਵਾਹਣ ਬਣਿਆ, ਇਹਦੇ ਵਿੱਚ ਆਪਾਂ ਵੱਢਿਆ ਥੋੜ੍ਹਾ ਇਹ ਮੇਰੇ ਮੈਂ ਲੱਤ ਲੱਤ ਜਿਹੜੀ ਝੋਨਾ ਹੀ ਜਿਹੜਾ ਹੜ੍ਹਾਂ ਨਾਲ ਖਲੋਤਾ ਹਰਿਆ ਆਏਗਾ ਹੈਂ।
ਹਾਂਜੀ ਹਾਂਜੀ। ਹਾਂਜੀ, ਬਿਲਕੁਲ।
ਤੇ ਇਹਨੂੰ ਆਪਾਂ ਦੋਰ ਦੋਰ ਲਾਈ ਤਵੀਆਂ ਦੀ, ਤੇ ਮੁੜ ਕੇ ਆਪਾਂ ਕਿਹਾ ਚੱਲ ਭਰ ਦਿੰਦੇ ਗਲ ਜੂ, ਤੇ ਮੁੜ ਕੇ ਪੈ ਗਿਆ ਮੀਂਹ, ਭਰਨ ਦੀ ਲੋੜ ਹੀ ਨਹੀਂ ਪਈ।
ਤਵੀਆਂ ਦੀ। ਅੱਛਾ ਜੀ।
ਤੇ ਪਾੜ ਪਾੜ ਤਵੀਆਂ ਦੇ ਉੱਤੇ ਲਾ ਕੇ ਤੇ ਸੁਹਾਗਾ ਮਾਰ ਛੱਡਿਆ, ਤੇ ਉਦੋਂ ਦੱਬ ਛੱਡਿਆ, ਵੇਖ ਪਾਣੀ ਇਹ ਜਾਪਦਾ ਵੀ ਕਿਤੇ ਹੈਗਾ ਝੋਨਾ।
ਉਹੀ ਨਾ ਵੀ ਇਹ ਤੇ ਪੂਰੀ ਵਿੱਚ ਬਹੁਤ ਸੋਹਣੀਆਂ ਪੈਲੀਆਂ ਬਣੀਆਂ।
ਹੁਣ ਐ ਪੈਲੀ ਬਣੀ ਵਧੀਆ।
ਹਾਂਜੀ।
ਇਹ ਵੀ ਜਿਹੜੀ ਪਰਾਲੀ ਹੈ ਨਾ, ਪਰਾਲੀ ਨੂੰ ਆਪਾਂ ਜੇ ਟਾਈਮ ਨਾਲ ਨੂੰ ਮਿਲਾ ਮਲੂ ਦਈਏ ਫਿਰ ਗਲ ਜਾਂਦੀ ਹੈ।
ਅੱਛਾ, ਮਤਲਬ ਕਿ ਜਦੋਂ ਆਪਾਂ ਕੰਬਾਈਨ ਫੇਰੀ ਆ, ਜ਼ਿਆਦਾ ਨਾ ਸੋਚੋ, ਅਗਲੇ ਦਿਨ ਤਵੀਆਂ ਫੇਰ ਦੋ।
ਮੈਂ ਨਾ ਜੇ ਹਰੀ ਪਰਾਲੀ ਦੇ ਇਹਨੂੰ ਉਸੇ ਵੇਲੇ ਪਾ ਦਿਓ ਵੱਢ ਕੇ।
ਅੱਛਾ, ਹਰੀ ਛੇਤੀ ਗੱਲ ਦੀ।
ਹਰੀ ਛੇਤੀ ਉਹਨੂੰ ਕੁਤਰੀ ਪਰਾਲੀ ਦਾ, ਉਹ ਕੰਪੈਨ ਦਾ ਬੂਟਾ ਵੀ ਕੁਤਰ ਦਿੰਦੀਆਂ ਤਵੀਆਂ ਤੇ ਉਹ ਮਿੱਟੀ 'ਚ ਮਿਲ ਜਾਂਦੀ ਹੈ।
ਬਾਬਾ ਜੀ, ਇੱਕ ਵਾਰੀ ਇਹਦਾ ਪੂਰਾ ਦੱਸ ਦਿਓ ਵੇਰਵਾ ਕਿ ਕਿੰਨੀ ਦਵਾਈ ਪੈਣੀ ਆ, ਕਿੰਨਾ ਪਾਣੀ ਰਲਾਉਣਾ ਹੈ ਤੇ ਕਿੰਨੀਆਂ ਟੈਂਕੀਆਂ ਕਿੱਲੇ ਚ ਲਾਉਣੀਆਂ ਨੇ।
ਇਸ ਤਰ੍ਹਾਂ ਵੀ 60 ਗ੍ਰਾਮ ਪੈਣੀ ਵਕੀਰਾ ਤੇ ਲੀਟਰ ਪੈਣੀ ਆ।
ਅੱਛਾ ਜੀ।
ਇਹਦੇ ਆਪਾਂ ਪਾਣੀ 150 ਲੀਟਰ ਤੋਂ ਤਾਂ ਹੀ ਲਾਉਣਾ, 150 ਲੀਟਰ ਘੱਟ 150 ਲੀਟਰ ਲਾ ਲਓ ਹਾਂ, ਜਿੱਦਾਂ ਹੁਣ ਆਹ ਆਪਾਂ ਪੰਪ ਡਾਏ 25 ਲੀਟਰ ਵਾਲੇ ਆ, ਇਹ 6 ਲਾ ਦਿਓ।
ਕਿੱਲੇ ਦੇ ਵਿੱਚ। ਠੀਕ ਹੈ ਜੀ। ਹਾਂਜੀ। ਅੱਛਾ, ਇਹ 6 ਲਾ ਦਿਓ।
ਹਾਂ, ਵਧੀਆ ਸਪਰੇਅ ਹੋ ਜਾਂਦੀ ਛੇਆਂ ਨਾਲ, ਐਂ ਦਵਾਈ ਮਿਲਦੀ ਜਾਂਦੀ ਹੈ।
ਹਾਂ, ਬਾਲਟੀ 'ਚ ਇੱਕ ਵਾਰੀ ਦਵਾਈ ਘੋਲ ਕੇ ਸਾਰੀ ਤੇ ਬਾਅਦ 'ਚ ਹਰ ਪੰਪ ਦੇ ਵਿੱਚ ਵੰਡ ਵੰਡ ਕੇ ਪਾਈ ਜਾਓ।
ਹਾਂ, ਵੰਡ ਵੰਡ ਕੇ ਪਾਈ ਨਾ, ਉਹ ਉਹਨਾਂ ਕਰਨਾ ਪਤਾ, ਉਹਨਾਂ ਰੋਜ਼ ਕਰਦੇ, ਉਹਨਾਂ ਨੇ ਉਸ ਹਿਸਾਬ ਨਾਲ ਉਹ ਪੰਪ ਬਣਾ ਲੈਣੇ ਜਿੰਨੇ ਲਾਉਣੇ ਆ।
ਠੀਕ ਹੈ ਜੀ।
ਹਾਂ, 6 ਪੰਪ ਕਿੱਲੇ ਦੇ ਲਾਉਣੇ ਆ। ਇਹ ਹੁਣ ਆ 5 ਲੀਟਰ ਦੀ ਤੇ 5 ਕਿੱਲਿਆਂ ਦੀ ਇਹ ਮਤਲਬ 30 ਪੰਪ ਬਣਾ ਦੇਣੇ ਉਹਨਾਂ।
ਹਾਂਜੀ ਹਾਂਜੀ, ਠੀਕ ਹੈ, ਇੰਨੇ ਪੈਕਟ ਨੇ। ਠੀਕ ਹੈ।
5 ਕਿੱਲਿਆਂ ਦੇ ਇੱਕ ਰਾ ਘੋਲ ਬਣਾ ਕੇ, 5 ਕਿੱਲੇ ਘੋਲ ਕੇ ਤੇ 5 6 6 ਪੰਪ ਲਾਈ ਜਾਣੇ ਆ ਇੱਕ ਕਿੱਲੇ ਨੂੰ।
ਠੀਕ ਹੈ ਜੀ।
ਹੈਂ, ਹਾਂ, ਆ ਵੇਖਿਆ ਉੱਥੋਂ ਦਾ ਰਹਿ ਗਏ 2 ਪੰਪ ਹੋਰ ਲੱਗਣੇ, ਬਾਹ ਕਿੱਲਾ ਨਿਕਲ ਗਿਆ ਹੈ।
ਹਾਂਜੀ ਹਾਂਜੀ।
ਹਾਂ, ਇਹ ਦਵਾਈ ਇਹ ਵੀ ਛੇਆਂ ਨਾਲ ਵਧੀਆ ਮਿਲਦੀ ਜਾਂਦੀ ਆ, ਪੰਜਾਂ ਨਾਲ ਥੋੜ੍ਹੀ ਘੱਟ ਰਹਿਣੀ ਆ ਤੇ ਛੇਆਂ ਨਾਲ ਜਿਹੜੀ ਦਵਾਈ ਉੱਤੇ ਚੜ੍ਹਦੀ ਜਾਂਦੀ, ਇੱਕ ਦਵਾਈ ਨਾਲ ਦਵਾਈ ਮਿਲ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਦਵਾਈ ਛਾਂ ਨਾਲ ਹੀ ਬਣਦੀ ਆ ਸਰ।
ਆਹੋ,
ਇਹ ਜਿਹੜਾ ਕੋਈ ਥਾਂ ਮਾਸਾ ਰਹਿ ਗਿਆ, ਉੱਥੇ ਉੱਗ ਪੈਣਾ ਉਹ ਮੁੜ ਕੇ।
ਮੈਂ ਨਾ ਲਵਾਏ ਸੀ ਨਾ ਆਪਣਾ ਨੰਗਲੀਆ ਜਾਂਦੇ ਕਿੰਨਾ, ਮੈਂ 150 ਰੁਪਏ ਲੀਟਰ ਟਰੈਕਟਰ ਨਾਲ ਉਹਨੇ ਲਵਾਈ ਹੈ। ਹਾਂ,
ਚਲੋ ਠੀਕ ਹੈ ਬਾਬਾ ਜੀ, ਜਾਣਕਾਰੀ ਵਾਸਤੇ ਧੰਨਵਾਦ।
ਹਾਂਜੀ
ਬਾਕੀ ਜਿਉਂ ਜਿਉਂ ਐਲਗ ਆਪਣੀ ਕਣਕ ਉੱਗਦੀ ਹੈ, ਤਿਉਂ ਤਿਉਂ ਸਾਰਾ ਵੇਰਵਾ ਨਾਲ ਦਿੰਦੇ ਰਵਾਂਗੇ।
ਹਾਂਜੀ,
ਕੋਈ ਹੋਰ ਸਪਰੇਅ ਕੀਤੀ, ਕਦੋਂ ਪਾਣੀ ਲਾਉਣਾ ਹੈ, ਸਾਰਾ ਕੁਝ ਦੱਸਦੇ ਜਾਵਾਂਗੇ ਜੀ।
ਠੀਕ ਠੀਕ, ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।